ਹਾਹਾ ਹੋਤ ਹੋਏ ਨਹੀਂ ਜਾਣਾ।
ਹਾਹਾ ਹੋਤ ਹਾਹਾ ਹੋਤ ਹੋਏ ਨਹੀਂ ਜਾਣਾ। ਹਾਹਾ ਤਾਂ ਅੱਖਰ ਹੈ, ਹੋਤ ਤਾਂ ਸ਼ਬਦ ਬਣੇ। ਹਾਹਾ ਦਾ ਕਬੀਰ ਕਹਿੰਦਾ ਜਿਹੜਾ ਹੋਤ ਹੈ, ਜਿਹੜਾ ਹਰ ਵਕਤ ਹੁੰਦਾ, ਜੋਤ ਹਰ ਵਕਤ ਰਹਿੰਦੀ ਹੈ, ਮਾਇਆ ਹਰ ਵਕਤ ਨਹੀਂ ਰਹਿੰਦੀ। ਮਾਇਆ ਸਮਾ ਜਾਂਦੀ ਹੈ ਜੋਤ ਵਿੱਚ, ਮਾਇਆ ਤਾਂ ਹੋ ਜਾਂਦੀ ਹੈ ਗੁਪਤ। ਸ਼ਕਤੀ ਦੇ ਰੂਪ ਚ ਮਾਇਆ ਬ੍ਰਹਮ ਦੇ ਵਿੱਚ ਗੁਪਤ ਹੋ ਜਾਂਦੀ ਹੈ, ਪੂਰਨ ਬ੍ਰਹਮ ਚ। ਅੰਬਰ ਚ ਮਾਇਆ ਸਮਾ ਜਾਂਦੀ ਹੈ, ਅੰਬਰ ਉਹ ਚ ਸਮਾ ਜਾਂਦਾ, ਅੰਬਰ ਨੂੰ ਉਹ ਪੀ ਜਾਂਦਾ। ਅੰਬਰ ਵਿੱਚ ਆਕਾਸ਼ ਚ ਮਾਇਆ ਸਮਾ ਜਾਂਦੀ ਹੈ, ਮਾਇਆ ਨੂੰ ਸਾਰੀ ਨੂੰ ਅੰਬਰ ਨੂੰ ਸਣੇ ਮਾਇਆ ਉਹ ਪੀ ਜਾਂਦਾ। ਪੀਤਾੰਬਰ ਰਹਿ ਜਾਂਦਾ, ਹਰ ਵਕਤ ਰਹਿੰਦਾ, ਉਹਨੂੰ ਨਹੀਂ ਜਾਣਿਆ ਕਿਸੇ ਨੇ। ਮਾਇਆ ਨੂੰ ਤਾਂ ਅਸੀਂ ਜਾਣਦੇ ਹਾਂ ਸਾਰੇ, ਜਿਹੜਾ ਹੋਤ ਹੈ ਹਰ ਵਕਤ ਹੁੰਦਾ ਹੀ ਹੈ, ਇਹ ਅਪਰੰਪਰ ਹੋਤਾ ਆਇਆ। ਜਿਹੜੀ ਜੀਵ ਆਤਮਾ ਜਿਹੜੀ ਹਮੇਸ਼ਾ ਰਹਿੰਦੀ ਹੈ, ਉਹਨੂੰ ਤਾਂ ਅਸੀਂ ਜਾਣਦੇ ਨਹੀਂ, ਸਰੀਰ ਨੂੰ ਜਾਣਦੇ ਹਾਂ। ਜਿਹੜਾ ਅੱਖਾਂ ਨੂੰ ਸਰੀਰ ਦੀਂਦਾ ਇਹਨੂੰ ਤਾਂ ਜਾਣਦੇ ਹਾਂ, ਜਾਂ ਨਾਂ ਲੈਂਦੇ ਹਾਂ ਫਲਾਨਾ, ਤਾਂ ਉਹਦੇ ਸਰੀਰ ਦਾ ਹੀ ਨਕਸ਼ਾ ਬਣਦਾ ਸਾਡੇ ਅੰਦਰ, ਆਤਮਾ ਦਾ ਨਹੀਂ ਬਣਦਾ। ਆਤਮਾ ਜਦ ਕਿ ਸਰੀਰ ਨਹੀਂ ਰਹੂਗਾ ਜਦ ਵੀ ਰਹੂਗੀ, ਸਰੀਰ ਨਹੀਂ ਸੀਗਾ ਜਦ ਵੀ ਆਤਮਾ ਸੀਗੀ, ਉਹਨੂੰ ਕੋਈ ਨਹੀਂ ਜਾਣਦਾ। ਹਾਹਾ ਹੋਤ
ਹੋਏ ਨਹੀਂ ਜਾਣਾ, ਹੋਤ ਹੋਏ ਨਹੀਂ ਜਾਣਾ।
ਹੋਏ, ਜਿਹੜੀ ਹੁੰਦੀ ਆ ਰਹੂਗੀ ਵੀ, ਉਹਨੂੰ ਅਸੀਂ ਹੁਣ ਹੈ ਇਹ ਨਹੀਂ ਜਾਣਦੇ ਹੁਣ ਕਿੱਥੇ ਆ, ਹੁਣ ਕਿੱਥੇ ਆ ਇਹ ਨਹੀਂ ਪਤਾ। ਫਿਰ ਕਹਿੰਦੇ ਆ ਬਈ ਹਾਂ ਬਈ ਮਰ ਗਿਆ, ਗਿਆ ਉਹ ਉਹ ਤਾਂ ਛੱਡ ਗਿਆ ਸਰੀਰ ਨੂੰ, ਉਹਨੂੰ ਨਹੀਂ ਕਿਸੇ ਨੇ ਜਾਣਿਆ। ਸਾਰੀ ਜ਼ਿੰਦਗੀ 'ਚ ਉਹਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਜਾਣਦਾ ਨਹੀਂ ਕਿ ਇਹਨੂੰ ਜਿਹਨੂੰ ਦੀਂਦਾ ਉਹਨੂੰ ਜਾਣਦਾ। ਜੋ ਅੱਖਾਂ ਨੂੰ ਦੀਂਦਾ ਉਹਦੀ ਖੋਜ ਕਰਦੀ ਹੈ ਸ੍ਰਿਸ਼ਟੀ, ਸਾਇੰਸ ਵਾਲੇ ਉਹਦੀ ਖੋਜ ਕਰਦੇ ਨੇ, ਡਾਕਟਰ ਸਾਰੇ ਸਰੀਰ ਦੀ ਉਹ ਖੋਜ ਕਰਦੇ ਨੇ, ਸਰੀਰ ਨੂੰ ਬਚਾਉਂਦੇ ਨੇ, ਆਤਮਾ ਨੂੰ ਕੋਈ ਨਹੀਂ ਜਾਣਦਾ।
ਸਰੀਰ ਨੂੰ ਠੀਕ ਠਾਕ ਰਹੇ, ਆਤਮਾ ਵਿੱਚ ਰਹੂਗੀ ਇਹਦੇ। ਆਤਮਾ ਦਾ ਇਲਾਜ ਨਹੀਂ ਕੋਈ ਕਰਦਾ, ਸਰੀਰ ਦਾ ਇਲਾਜ ਕਰਦੇ ਨੇ। ਸਰੀਰ ਨੂੰ ਜਾਣਦੇ ਨੇ, ਸਰੀਰ ਕਰਕੇ ਹੀ ਬੰਦੇ ਨੂੰ ਜਾਣਦੇ ਨੇ। ਉਹਨਾਂ ਬਾਰੇ ਸਰੀਰ ਹੀ ਸਭ ਕੁਝ ਹੈ, ਸਰੀਰ ਤੋਂ ਗਾਹਾਂ ਕੁਝ ਨਹੀਂ ਹੈ। ਹਾਲਾਂਕਿ ਸਭ ਕੁਝ ਸਰੀਰ ਤੋਂ ਗਾਹਾਂ ਹੀ ਹੈ। ਆਤਮਾ ਤਾਂ ਸਰੀਰ ਨਾਲ ਹੈ, ਆਤਮਾ ਕਰਕੇ ਹੀ ਸਰੀਰ ਜਿਉਂਦਾ ਹੈ। ਆਤਮਾ ਨਿਕਲ ਜਾਏ ਸਰੀਰ ਕੀ ਹੈ, ਕਿਸ ਕੰਮ ਦਾ? ਹੋਤ
ਹੋਏ ਨਹੀਂ ਜਾਣਾ।
ਹੋਏ ਨਹੀਂ ਜਾਣਾ, ਉਹਨੂੰ ਨਹੀਂ ਜਾਣਾ ਕਿਸੇ।
ਜਬ ਹੀ ਹੋਏ ਤਬੇ ਮਨ ਮਾਨਾ।
ਜਬ ਹੀ ਹੋਏ, ਜਿੰਨਾ ਚਿਰ ਸਰੀਰ 'ਚ ਰਹਿੰਦਾ ਓਨਾ ਚਿਰ ਤਾਂ ਮਨ ਮੰਨਦਾ ਵੀ ਹੈਗਾ। ਜਿੰਨਾ ਤਾਂ ਹਿਲ ਜੁਲਦਾ ਸਰੀਰ, ਓਨਾ ਚਿਰ ਮਨ ਮੰਨਦਾ, ਜਾਣਦੇ ਫਿਰ ਵੀ ਨਹੀਂ। ਉਹ ਤਾਂ ਮਨ ਮੰਨਦਾ ਵੀ ਹੁੰਦਾ ਹੈ, ਆਤਮਾ ਹੁੰਦੀ ਹੈ, ਜੇ ਹੁੰਦਾ ਤਾਂ ਹੀ ਆਦਮੀ ਜਿਉਂਦਾ ਹੈ, ਤੁਰਦਾ ਫਿਰਦਾ ਹੈ। ਇੰਨਾ ਕਿ ਤਾਂ ਮੰਨਦੇ ਨੇ ਲੋਕ ਆਤਮਾ ਨੂੰ, ਕਿਉਂਕਿ ਸਰੀਰ ਕੰਮ ਕਰਦਾ ਓਨਾ ਚਿਰ, ਤੁਰਿਆ ਫਿਰਦਾ, ਬੋਲਦਾ, ਕੰਮ ਕਰਦਾ, ਗੱਲਾਂ ਕਰਦਾ, ਯਾਦ ਰੱਖਦਾ, ਪੜ੍ਹਦਾ, ਪੜ੍ਹਾਉਂਦਾ। ਉਹ ਜੋ ਕੁਝ ਕਰ ਰਹੀ ਹੈ ਉਹ ਤਾਂ ਆਤਮਾ ਹੀ ਕਰ ਰਹੀ ਹੈ, ਸਰੀਰ ਤਾਂ ਕੁਝ ਨਹੀਂ ਕਰਦਾ। ਜਿੰਨਾ ਚਿਰ ਸਰੀਰ 'ਚ ਹੁੰਦਾ ਜਬ ਹੀ ਹੋਤ, ਜਿੰਨਾ ਚਿਰ ਸਰੀਰ 'ਚ ਰਹਿੰਦਾ ਓਨਾ ਚਿਰ ਤਾਂ ਮਨ ਮੰਨਦਾ ਵੀ ਹੈਗਾ। ਉਹਦੇ ਬਾਅਦ ਕੋਈ ਨਹੀਂ ਪਤਾ ਲੱਗਦਾ ਕਿੱਥੇ ਗਿਆ, ਉਹਦੇ ਬਾਅਦ ਨਹੀਂ ਕੋਈ ਪਤਾ ਕਿੱਥੇ ਗਿਆ, ਨਾ ਕੋਈ ਜਾਣਦਾ, ਨਾ ਉਦੋਂ ਪਰੇ ਦੀ ਜੇ ਬਾਤ ਦੀ ਗੱਲ ਦੱਸੀਏ ਕਿਸ ਨੂੰ, ਨਾ ਕੋਈ ਮੰਨਦਾ ਵੀ ਇਹ ਮਰ ਕੇ ਫਿਰ ਇਹਦੇ ਨਾਲ ਐ ਹੋਊ, ਉਹ ਹੋਊ, ਫਿਰ ਤੂੰ ਪਛਤਾਏਗਾ, ਇਹ ਕਰੇਗਾ। ਜਿਹੜੀਆਂ ਗੱਲਾਂ ਨੇ Gurbani 'ਚ, ਉਹਦਾ ਅਸਰ ਨਹੀਂ ਪੈ ਰਿਹਾ ਲੋਕਾਂ ਤੇ। ਆਤਮਾ ਕਿਹੜਾ ਦੇਖੀ ਉਹਨਾਂ ਨੇ? ਕਹਿੰਦਾ ਵੀ ਕੀ ਪਤਾ ਗਾਹਾਂ ਕੀ ਹੁੰਦਾ ਕੀ ਨਹੀਂ ਹੁੰਦਾ, ਜੇ ਜਾਣ ਦੇਖਿਆ ਹੀ ਨਹੀਂ ਕਿਸੇ ਨੇ ਕੁਛ। ਜਿੰਨਾ ਚਿਰ ਦੁੱਖ ਸੁੱਖ ਸੰਸਾਰ ਵਿੱਚ ਹੈ ਤੇ ਦੁੱਖ ਜਾਂ ਸੁੱਖ ਮਹਿਸੂਸ ਕਰਦਾ, ਬੋਲਦਾ, ਉਹਨੂੰ ਇਹ ਦੁੱਖ ਸੁੱਖ ਮੰਨਦੇ ਨੇ। ਉਹਦੇ ਬਾਅਦ ਵਾਲਾ ਇਹ ਕੀ ਦੁੱਖ ਸੁੱਖ ਹੋਊ, ਇਹਨੂੰ ਇਹਦਾ ਕੀ ਰਿਜ਼ਲਟ ਨਿਕਲੂ ਜੋ ਬੁਰੇ ਕੰਮ ਕਰਦਾ, ਉਹ ਨਹੀਂ ਕੋਈ ਜਾਣਦਾ। ਉਹਦੇ ਬਾਰੇ ਕਿਹੜਾ ਕਿਹੜੇ ਅਪਰਾਧ ਕਰਕੇ ਕਿਹੜੀ ਜੂਨੀ ਚ ਲਿਆ ਕੇ ਪਾਤਾ, ਉਹ ਵੀ ਨਹੀਂ ਜਾਣਦੇ ਸੀ।
ਜਿਹੜਾ ਜਾਣਦਾ ਉਹਦੇ ਚ ਉਹੋ ਜਿਹਾ ਰਹਿਮ ਨਹੀਂ ਹੈ ਜਿਹਾ ਸਾਡੇ ਚ। ਜਿਹੜਾ ਉਹਦਾ ਪਿਛਲਾ ਜਾਣਦਾ ਨਾ ਵੀ ਕਿੱਥੋਂ ਆਇਆ, ਕੀ ਕਰਕੇ ਆਇਆ, ਹੁਣ ਦੂਏ ਸਰੀਰ ਚ ਪਾਇਆ, ਕਿਉਂ ਪਾਇਆ, ਉਹਦੇ ਉਹਨੂੰ ਨਹੀਂ ਤੇ ਰਹਿਮ ਹੁੰਦਾ ਜ਼ਿਆਦਾ। ਹੁਣ ਜੇ ਆਪਾਂ ਨੇ ਲੋਹਾ ਢਾਲਣਾ ਪੁਰਾਣਾ, ਉਹਦਾ ਕੋਈ ਚੰਗਾ ਬਣਾਉਣਾ, ਨਵਾਂ ਲੋਹਾ ਬਣਾਉਣਾ, ਤੇ ਭੱਠੀ 'ਚ ਪਾ ਕੇ ਉਹ ਤੇ ਫਿਰ ਰਹਿਮ ਕਰਾਂਗੇ ਵੀ ਹੁਣ ਤੂੰ ਇਹਨੂੰ ਸੇਕ ਘੱਟ ਲੱਗੇ, ਜੇ ਸੇਕ ਘੱਟ ਲੱਗੂ ਪਿਘਲ ਜੂ, ਫਿਰ ਜੇ ਪਿਘਲ ਜੂ ਫਿਰ ਉਹਦਾ ਕੁਝ ਬਣੂਗਾ ਕਹਾਂ। ਆਦਮੀ ਦੀ ਦ੍ਰਿਸ਼ਟੀ ਬਹੁਤ ਸੀਮਿਤ ਬੁੱਧੀ ਆਦਮੀ, ਕੁਛ ਵੀ ਨਹੀਂ ਪਤਾ ਇਹਨੂੰ। ਗ੍ਰੰਥ ਲਿਖਵਾ ਰਹੇ ਨੇ, ਦਇਆ ਧਰਮ ਕਾ ਮੂਲ ਹੈ। ਕਿਹਦੇ ਤੇ ਦਇਆ ਕਰਨੀ? ਉਹ ਦਇਆ ਤਾਂ ਦੇਣ ਦਾ ਹੀ ਨਾਮ ਹੈ। ਸਾਨੂੰ ਅਕਲ ਦੇ ਰਿਹਾ, ਅਕਲ ਦਿੱਤੀ ਹੈ ਉਹਨੇ, ਦੇ ਰਿਹਾ ਹੁਣ ਵੀ ਸਰੀਰ ਦੀਆਂ ਲੋੜਾਂ ਦੇ ਰਿਹਾ, ਹਰ ਚੀਜ਼ ਨੂੰ ਸ਼ਕਲ ਦਿੱਤੀ ਹੈ। ਅਕਲ ਸ਼ਕਲ ਔਰ ਸ਼ਕਲ ਲੋੜਾਂ ਇਹ ਦੇ ਰਿਹਾ ਉਹ। ਪਰ ਪੁੱਠੇ ਸਿੱਧੇ ਕੰਮ ਤਾਂ ਅਸੀਂ ਆਪ ਕਰਦੇ ਹਾਂ, ਉਹਦੇ ਪੁੱਠੇ ਸਿੱਧੇ ਕੰਮ ਕਰਦੇ ਹਾਂ, ਉਹਦੇ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਭੱਠੀਆਂ 'ਚ ਪਾਉਣਾ ਪੈਂਦਾ ਹੈ, ਤਰ੍ਹਾਂ ਤਰ੍ਹਾਂ ਦੇ ਜਨਮਾਂ 'ਚ ਪਾਉਣਾ ਪੈਂਦਾ। ਉੱਥੇ ਦੁੱਖ ਦਾਰੂ, ਜੇ ਉੱਥੇ ਦੁੱਖ ਤੇ ਦਾਰੂ ਹੈ ਉਹ। ਸਾਨੂੰ ਦੁੱਖ ਦੇਖ ਕੇ ਦਇਆ ਆਉਂਦੀ ਹੈ, ਉਹ ਦਾਰੂ ਦੇ ਰਿਹਾ। ਡਾਕਟਰ ਆਪਰੇਸ਼ਨ ਕਰ ਰਿਹਾ, ਉਹ ਡਾਕਟਰ ਨੂੰ ਬੁਰਾ ਭਲਾ ਕਹਿ ਰਿਹਾ ਵੀ ਇਹ ਤਾਂ ਇਹਦੀ ਇਹਨੇ ਤੇਰੀ ਲੱਤੇ ਵੱਢ ਛੱਡੀ। ਡਾਕਟਰ ਕਹਿੰਦਾ, ਡਾਕਟਰ ਨੂੰ ਪਤਾ ਜੇ ਲੱਤ ਨਾ ਵੱਢੀ ਮਰ ਜੂਗਾ ਇਹ, ਇੱਥੋਂ ਵੱਢਤੀ ਠੀਕ ਹੈ, ਨਹੀਂ ਗਾਹਾਂ ਨੂੰ ਪਿੱਛੋਂ ਵੱਢਣੀ ਪਊਗੀ, ਹੋਰ ਖਰਾਬ ਹੋ ਜਾਊਗੀ। ਉਹ ਤਾਂ ਸਮਝਦਾ, ਬੇਸਮਝ ਨੂੰ ਕੀ ਪਤਾ ਵੀ ਡਾਕਟਰ ਕਿਉਂ ਵੱਢ ਰਿਹਾ। ਅਗਿਆਨਤਾ ਔਰ ਗਿਆਨ ਦਾ ਹੀ ਵਿੱਚ ਹੀ ਝਗੜਾ ਹੋਇਆ ਹੋਇਆ ਸੰਸਾਰ। ਅਗਿਆਨੀ ਸੰਸਾਰ ਹੈ, ਗਿਆਨੀ ਪਰਮੇਸ਼ਰ ਹੈ। ਜਿਹੜੇ ਉਹਦੇ ਬੰਦੇ ਨੇ ਗਿਆਨੀ, ਉਹਨਾਂ ਨੂੰ ਤਾਂ ਸਮਝ ਹੁੰਦੀ ਹੈ ਥੋੜੀ ਬਹੁਤ, ਪਰ ਆਮ ਆਦਮੀ ਨੂੰ ਨਹੀਂ ਕੋਈ ਪਤਾ ਇਸ ਗੱਲ ਦਾ। ਉਹਦਾ ਕਹਿੰਦਾ ਪਰਮੇਸ਼ਰ ਨੇ ਤਾਂ ਕਹਿਰ ਕਰਤਾ, ਅਨਰਥ ਕਰਤਾ। ਭਾਣਾ ਤਾਂ ਹੀ ਨਹੀਂ ਮਿੱਠਾ ਲੱਗਦਾ ਸਾਨੂੰ। ਭਾਣਾ ਕਿਉਂ ਨਹੀਂ ਮਿੱਠਾ ਲੱਗਦਾ? ਅਸੀਂ ਜਾਣਦੇ ਨਹੀਂ ਆ ਪਿਛਲਾ, ਉਹਦਾ ਪਿਛਲਾ ਰਿਕਾਰਡ ਨਹੀਂ ਜਾਣਦੇ।
ਹਾਂਜੀ,
ਜਾਬੀ ਹੋਏ ਤਬੇ ਮਨ ਮਾਨਾ।
ਜਿੰਨਾ ਚਿਰ ਹੈਗਾ ਜਿਉਂਦਾ ਜਾਗਦਾ ਸਰੀਰ ਤੇ ਓਨਾ ਚਿਰ ਤਾਂ ਮਨ ਮੰਨਦਾ ਵੀ ਹੈਗਾ। ਅੱਗੋਂ ਪਿੱਛੋਂ ਕਦ ਆਇਆ ਗਰਭ ਚ, ਸਰੀਰ ਛੱਡ ਕੇ ਕਿੱਥੋਂ ਆਇਆ, ਕਿੱਥੇ ਗਿਆ, ਇਹਦੇ ਬਾਰੇ ਕੋਈ ਨਹੀਂ ਪਤਾ ਕਿਸੇ ਨੂੰ। ਬੁੱਧਿਜ਼ਮ ਇਹ ਤੋਂ ਖਿਲਾਫ ਹੈ ਸਾਡੀ ਇਸ ਗੱਲ ਤੇ। ਬੁੱਧ ਮਤ ਇਹ ਤੋਂ ਖਿਲਾਫ ਹੈ। ਬੁੱਧ ਮਤ ਕਹਿੰਦਾ ਧਰਮ ਵਾਲੇ ਪਾਗਲ ਨੇ, ਜਿਹੜਾ ਸਾਹਮਣੇ ਹੈ ਉਹਨੂੰ ਤਾਂ ਕਹਿੰਦੇ ਨੇ ਮਾਇਆ ਇਹ ਧੂਏ ਦਾ ਪਹਾੜ ਹੈ, ਸਾਹਮਣੇ ਦੀਦਾ। ਜਿਹੜਾ ਹੈ ਉਹ ਨਹੀਂ ਦੀਦਾ ਹੀ ਨਹੀਂ, ਉਹਨੂੰ ਕਹਿੰਦੇ ਉਹੀ ਸਭ ਕੁਝ ਹੈ। ਆ ਦੇਖੋ, ਇਹ ਤੇ ਖਿਲਾਫ ਹੈ ਗੱਲ ਤੇ ਬੁੱਧ ਮਤ। ਇਸ ਕਰਕੇ ਬੁੱਧ ਮਤ ਆਤਮਾ ਨੂੰ ਨਹੀਂ ਮੰਨਦਾ। ਉਹ ਕਹਿੰਦਾ ਹੈ ਉਹ ਨਹੀਂ ਸਾਹਮਣੇ ਹੈ ਹੀ ਨਹੀਂ, ਉਹਦਾ ਕੋਈ ਸਬੂਤ ਹੈ ਨਹੀਂ। ਸਬੂਤ ਤਾਂ ਹੈ ਜਾਂ ਜਿਉਂਦਾ ਸਬੂਤ ਹੈ ਨਹੀਂ, ਜਿੰਨਾ ਚਿਰ ਜਿਉਂਦਾ ਸਬੂਤ ਹੈ ਨਹੀਂ। ਫਿਰ ਉਹ ਇਹਨੂੰ ਵੀ ਕਹਿੰਦੇ ਨੇ, ਮੰਨਣਾ ਤਾਂ ਪੈਂਦਾ ਵੀ ਇੰਨਾ ਚਿਰ ਹੈਗਾ ਸਬੂਤ, ਪਰ ਫਿਰ ਵੀ ਉਹ ਮਾਇਆ ਨੂੰ ਜ਼ਿਆਦਾ ਮੰਨਦਾ। ਸਾਹਮਣੇ ਹੈਗਾ ਨਹੀਂ, ਉਹਨੂੰ ਅਸੀਂ ਮੰਨਦੇ ਵੀ ਮਾਇਆ ਝੂਠੀ ਹੈ, ਔਰ ਜਿਹੜਾ ਸੱਚ ਸੱਚ ਹੈ ਉਹ ਚੇਤਨ ਹੈ, ਉਹ ਇਹ ਤੋਂ ਖਿਲਾਫ ਹੈ। ਉਹ ਤੋਂ
ਹੈ ਤੋ ਸਹੀ ਲਖੈ ਜੋ ਕੋਈ,
ਕਬੀਰ ਕਹਿੰਦਾ ਹੈ ਤਾਂ ਸਹੀ, ਆਤਮਾ ਤਾਂ ਹੈਗੀ ਹੈ,
ਲਖੈ ਜੋ ਕੋਈ,
ਜੇ ਕੋਈ ਦੇਖੇ, ਜੇ ਕੋਈ ਖੋਜੇ ਤਾਂ ਹੀ ਹੈ। ਜੇ ਇਦਾਂ ਹੀ ਕਹੇ ਨਾ ਜੀ ਹੈ ਹੀ ਨਹੀਂ ਕੁਛ, ਐਵੇਂ ਗੱਲਾਂ ਹੀ ਨੇ, ਫਿਰ ਤਾਂ ਫਿਰ ਤਾਂ ਦੇਖ ਕੇ ਅੱਖਾਂ ਮੀਚਣ ਵਾਲੀ ਗੱਲ ਹੈ। ਹੈ ਤਾਂ ਸਹੀ,
ਲਖੈ ਜੋ ਕੋਈ,
ਜੇ ਕੋਈ ਦੇਖਣਾ ਚਾਹੇ, ਜੇ ਕੋਈ ਖੋਜ ਲਵੇ ਸਭ ਕੁਝ ਹੈ। ਜੇ ਕੋਈ ਲਖਣ ਜੀ ਨੇ ਦੇਖਣਾ ਚਾਹੇ ਉਹਨੂੰ ਦਿਸ ਗਿਆ, ਜਿਹਨੇ ਸਮਝਣਾ ਚਾਹੇ ਉਹ ਸਮਝ ਗਿਆ। ਪਰ ਜੇ ਕੋਈ ਸਮਝਣਾ ਦੇਖਣਾ ਚਾਹੁੰਦਾ ਹੀ ਨਹੀਂ, ਉਹ ਜੋ ਮਰਜ਼ੀ ਕਹਿੰਦਾ ਰਹੇ। ਉਹਨੂੰ ਦੁਨੀਆ ਨੇ ਉਹਨੂੰ ਘਾਸ ਵੀ ਨਹੀਂ ਕਹਿਣੀ, ਕਿਸੇ ਨੇ ਉਹਦੀ ਗੱਲ ਵੀ ਨਹੀਂ ਸੁਣੀ। ਦੁਨੀਆ ਨਹੀਂ ਮੰਨਦੀ ਕਿ ਪਰਮੇਸ਼ਰ ਹੈ ਨਹੀਂ, ਆਤਮਾ ਹੈ ਨਹੀਂ। ਉਹ ਕਹਿੰਦੇ ਰਹਿਣ, ਕਹਿਣੇ ਵਾਲੇ ਕਹਿੰਦੇ ਰਹੇ ਨੇ, ਮੰਨਣ ਵਾਲਿਆਂ ਨੇ ਨਹੀਂ ਮੰਨਿਆ ਇਸ ਗੱਲ ਨੂੰ। ਹਾਂਜੀ,
ਤਬ ਉਹੀ ਉਹ ਇਹ ਨਾ ਹੋਈ।
ਤਬ ਉਹੀ ਉਹ ਇਹ ਨਾ ਹੋਈ, ਤਾਂ ਫਿਰ ਆਤਮਾ ਹੀ ਆਤਮਾ ਹੈ। ਆ ਜਿਹੜਾ ਸਰੀਰ ਆ ਨਾ ਮਾਇਆ, ਮਾਇਆ ਫਿਰ ਝੂਠੀ ਬਣ ਜਾਂਦੀ ਹੈ। ਫਿਰ ਫਿਰ ਮਾਇਆ ਝੂਠੀ ਬਣ ਜਾਂਦੀ ਹੈ।
ਇਹੋ ਨਾ ਹੋਈ
ਜੇ ਉਹਨੂੰ ਦੇਖ ਲਵੇ ਨਾ ਚੇਤਨ ਨੂੰ, ਫਿਰ ਆ ਜਿਹੜਾ ਧੂਏ ਦਾ ਪਹਾੜ ਲੱਗਦਾ ਬਸ, ਇਹ ਜੱਗ ਧੂਏ ਦਾ ਪਹਾੜ ਲੱਗਦਾ।
ਧੂਏ ਕਾ
ਜਦ ਆਤਮਾ ਨੂੰ ਦੇਖ ਲੂ ਫਿਰ ਧੂਏ ਦਾ ਪਹਾੜ ਹੀ ਹੈ। ਜਿੰਨਾ ਚਿਰ ਆਤਮਾ ਨਹੀਂ ਦੇਖਦਾ, ਆਤਮ ਦਰਸ਼ਨ ਨਹੀਂ ਹੁੰਦਾ, ਓਨਾ ਚਿਰ ਸਭ ਕੁਝ ਲੱਗਦਾ, ਆਤਮਾ ਕੁਝ ਲੱਗਦੀ ਹੋਈ ਨਹੀਂ। ਉਦੋਂ ਆਤਮਾ ਇੱਕ ਭੱਬਲ ਭੂਸਾ ਲੱਗਦਾ, ਐਵੇਂ ਖਿਆਲ ਲੱਗਦਾ ਵੀ ਖਿਆਲ ਹੈ ਝੂਠਾ ਜਿਹਾ, ਦੁਨੀਆ ਸੱਚ ਹੈ। ਫਿਰ ਦੁਨੀਆ ਝੂਠ ਲੱਗਦੀ ਹੈ, ਉਹ ਸੱਚ ਲੱਗਦਾ। ਜਿਹਨੇ ਆਤਮ ਦੇਖ ਲਿਆ, ਆਤਮ ਸਮਝ ਲਿਆ, ਉਹਦੇ ਖਾਤਰ ਸਭ ਕੁਝ ਆਤਮਾ ਹੀ ਹੈ, ਬਾਕੀ ਕੁਛ ਨਹੀਂ। ਬਾਕੀ ਤਾਂ ਕੌਡੀ ਹੋਆ ਹੈ ਤਾਂ ਸਹੀ, ਪਰ ਬਹੁਤ ਘੱਟ ਕੀਮਤ ਵਾਲੀ ਚੀਜ਼। ਸਰੀਰ ਹੈ, ਸਰੀਰ ਦੀ ਲੋੜ ਪਈ ਹੈ, ਬਹੁਤ ਘੱਟ ਕੀਮਤ ਹੈ ਜੀ। ਕਿੰਨੀ ਕੁ ਦੇਰ ਦਾ ਸੰਬੰਧ ਹੈ ਸਰੀਰ ਦਾ ਆਤਮਾ ਨਾਲ? ਆਤਮਾ ਤਾਂ ਅਰਬਾਂ ਖਰਬਾਂ ਸਾਲ ਦੀ ਹੈ ਉਮਰ ਦੀ, ਸਾਰੀਆਂ ਜੂਨੀਆਂ 'ਚ ਇਹੀ ਆਤਮਾ ਰਹੀ ਹੈ। ਮਨੁੱਖਾ ਸਰੀਰ ਤੇ ਆ ਕੇ ਇਹਨੂੰ ਸ਼ੰਕਾਵਾਂ ਹੋਈਆਂ ਨੇ। ਮਨੁੱਖਾ ਸਰੀਰ ਦਾ ਕਿੰਨਾ ਚਿਰ ਸੰਬੰਧ ਹੋਇਆ? ਸੌ ਦੀ ਐਸਟੀਮੇਟ ਆਪਾਂ ਲਾ ਲੈਂਦੇ ਹਾਂ, ਸੌ ਤੇ ਕੋਈ ਵੱਧ ਗਿਆ ਕੋਈ ਘਟ ਗਿਆ। ਸੌ ਸਾਲ ਦੀ ਰੱਖੀ ਹੋਈ ਉਹਨਾਂ ਨੇ ਉਮਰ, ਔਸਤ ਉਮਰ ਸੌ ਸਾਲ ਦੀ ਮੰਨ ਕੇ ਚੱਲੇ ਨੇ ਪਿੱਛੇ। ਸੌ ਸਾਲ ਅਰਬਾਂ ਖਰਬਾਂ ਸਾਲ ਦੇ ਵਿੱਚ ਸੌ ਸਾਲ ਕਿੰਨਾ ਹੁੰਦਾ? ਇੰਨੇ ਚਿਰ ਜਾ ਕੇ ਸਭ ਕੁਛ ਹੀ ਇਹਨੇ ਕਹਿਤਾ ਕੁਛ ਹੀ ਨਹੀਂ। ਇੰਨੇ ਉਮਰ ਦਾ ਆਦਮੀ, ਇੱਕ ਸੌ ਸਾਲ ਦਾ ਆਦਮੀ ਅਰਬਾਂ ਖਰਬਾਂ ਸਾਲ ਦੀ ਚੀਜ਼ ਨੂੰ ਝੁਠਲਾ ਦੇਵੇ ਆ ਕੇ, ਜਿਹੜਾ ਆਪ ਚੁਰਾਸੀ ਲੱਖ ਜੂਨ ਭੁਗਤ ਕੇ ਆਇਆ, ਉਹ ਪਿਛਲੀਆਂ ਸਾਰੀਆਂ ਜੂਨਾਂ ਨੂੰ ਝੁਠਲਾ ਦੇਵੇ ਇੱਥੇ ਆ ਕੇ, ਇਹ ਤੋਂ ਪਾਗਲ ਹੋਰ ਕੌਣ ਹੋਊਗਾ? ਇੱਥੇ ਆ ਕੇ ਆਦਮੀ ਪਾਗਲ ਹੋ ਗਿਆ, ਅਕਲ ਕਾਹਦੀ ਹੋਈ? ਇਹ ਤਾਂ ਪਾਗਲ ਹੋ ਗਿਆ। ਉਹ ਜਾਨਵਰਾਂ ਨਾਲ ਬਾਕੀ ਜੂਨਾਂ ਨਾਲ ਅਕਲ ਕਾਹਦੀ ਹੋਈ? ਇਹ ਤਾਂ ਬਿਲਕੁਲ ਉਹਨਾਂ ਨਾਲ ਪਾਗਲ ਹੋ ਗਿਆ ਸਾਰਿਆਂ ਨੂੰ। ਥੋੜੀ ਅਕਲ ਹੋ ਗਈ ਨਾ, ਥੋੜੀ ਅਕਲ ਖਤਰਨਾਕ ਹੁੰਦੀ ਹੋਈ ਹੈ। ਆਦਮੀ ਦੀ ਅਕਲ ਆਦਮੀ ਵਾਸਤੇ ਹੀ ਖਤਰਨਾਕ ਹੈ। ਆਦਮੀ ਦੀ ਅਕਲ ਨੇ ਖਤਰੇ ਪੈਦਾ ਕੀਤੇ ਨੇ, ਆਦਮੀ ਦੀ ਅਕਲ ਨੇ ਪੈਦਾ ਕੀਤੇ ਨੇ, ਫੌਜਾਂ ਆਦਮੀ ਦੀ ਅਕਲ ਨੇ ਪੈਦਾ ਕੀਤੀਆਂ ਨੇ, ਝਗੜੇ ਆਦਮੀ ਦੀ ਅਕਲ ਨੇ ਪੈਦਾ ਕੀਤੇ ਨੇ ਸਾਰੇ ਦੁਨੀਆ ਦੇ ਵਿੱਚ। ਕਿਹੜੀ ਗੱਲ ਹੈ ਜਿਹੜੀ ਆਦਮੀ ਦੀ ਅਕਲ ਨੇ ਨਹੀਂ ਪੈਦਾ ਕੀਤੀ ਸੰਸਾਰ 'ਚ? ਜੋ ਇਹਦੇ ਨੁਕਸਾਨ 'ਚ ਹੈ, ਫਾਇਦੇ ਵਾਲਾ ਕੰਮ ਘੱਟ ਕੀਤਾ, ਨੁਕਸਾਨ ਵਾਲਾ ਜ਼ਿਆਦਾ ਕੀਤਾ। ਜੋ ਆਦਮੀ ਨੇ ਫਾਇਦੇ ਵਾਲਾ ਵੀ ਕੰਮ ਕੀਤਾ, ਉਹ 'ਚ ਵੀ ਦੂਆ ਪਾਸਾ ਨੁਕਸਾਨ ਹੈ। ਜੋ ਵੀ ਇਹਨੇ ਫਾਇਦੇ ਵਾਲਾ ਕੰਮ ਕੀਤਾ, ਉਹਦਾ ਵੀ ਸਿੱਕੇ ਦਾ ਦੂਆ ਪਾਸਾ ਨੁਕਸਾਨ ਹੈ।
ਕੋਈ ਕੰਮ ਕੀਤਾ ਹੋਵੇ ਚਾਹੇ ਸਿਰਫ ਇੱਕ ਕੰਮ, ਜੇ ਨਾਮ ਜਪਿਆ ਉਹਦਾ ਦੂਆ ਪਾਸਾ ਨੁਕਸਾਨ ਨਹੀਂ। ਸਵਾਏ ਨਾਮ ਜਪਣ ਤੋਂ ਹਰ ਕੰਮ ਜਿਹੜਾ ਇਹਨੇ ਕੀਤਾ ਫਾਇਦਾ ਘੱਟ ਹੈ, ਨੁਕਸਾਨ ਜ਼ਿਆਦਾ। ਕਿਉਂਕਿ ਆਇਆ ਹੀ ਨਾਮ ਜਪਣ ਸੀ, ਆਇਆ ਹੀ ਨਾਮ ਜਪਣ ਸੀ। ਜੇ ਤਾਂ ਨਾਮ ਜਪਿਆ ਫਿਰ ਤਾਂ ਇਹਨੇ ਠੀਕ ਕੀਤਾ, ਇਹ ਤਾਂ ਕੋਈ ਘਾਟਾ ਨਹੀਂ। ਫਿਰ ਤਾਂ ਦੂਏ ਜਿਹੜੇ ਫਿਰ ਦੂਏ ਜਿਹੜੇ ਉਲਟ ਕੀਤੇ ਨੇ, ਦੂਏ ਉਲਟ ਫਿਰ ਕਰਦਾ ਹੀ ਨਹੀਂ ਇਹ, ਮਾਇਆ ਦੀ ਰੇਸ ਚ ਪੈਂਦਾ ਹੀ ਨਹੀਂ ਇਹ, ਫਿਰ ਰਾਜ ਵੱਲ ਨੂੰ ਪੈਂਦਾ ਹੀ ਨਹੀਂ ਇਹ। ਤਾਂ ਨਹੀਂ ਪੈਂਦਾ ਰਾਜ ਵੱਲ, ਰਾਜ ਵੱਲ ਪੈਣਾ ਖਤਰਨਾਕ ਹੈ ਬਹੁਤ ਜ਼ਿਆਦਾ। ਫੌਜਾਂ ਬਣਾਉਣੀਆਂ, ਦੁਨੀਆ ਬਰਬਾਦ ਦੇਣੀ ਆਪਣੇ ਰਾਜ ਪਿੱਛੇ, ਕਿੱਥੇ ਦੀ ਗੱਲ ਹੈ? ਜੋ ਬਣਾਇਆ ਉਹ ਨਸ਼ਟ ਕਰ ਦੇਣਾ। ਬਣਾਉਂਦੇ ਆ ਕਾਰਾਂ ਬਣਾਉਂਦੇ ਆ, ਗੱਡੀਆਂ ਬਣਾਉਂਦੇ ਆ, ਫਿਰ ਬੰਬ ਸੁੱਟ ਕੇ ਦੁਸ਼ਮਣ ਦੀਆਂ ਗੱਡੀਆਂ ਨਸ਼ਟ ਅਸੀਂ ਕਰ ਦਿੰਦੇ ਹਾਂ, ਉਹ ਸਾਡੀਆਂ ਕਰ ਦਿੰਦਾ। ਬਿਲਡਿੰਗਾਂ ਨਸ਼ਟ ਹੋ ਜਾਂਦੀਆਂ ਨੇ, ਸ਼ਹਿਰ ਨਸ਼ਟ ਹੋ ਜਾਂਦੇ ਨੇ ਬਣਾਏ ਹੋਏ, ਆਦਮੀ ਨਸ਼ਟ ਹੋ ਜਾਂਦੇ ਨੇ, ਕੀਤੀ ਕਤਰੀ ਨੂੰ ਸਾਰੇ ਨੂੰ ਨਸ਼ਟ ਕਰ ਲੈਂਦੇ ਹਾਂ। ਉਹ ਆਦਮੀ ਦੀ ਹੋਈ ਹੈ, ਉਧਰ ਵੀ ਆਦਮੀ, ਉਧਰ ਵੀ ਆਦਮੀ। ਨੁਕਸਾਨ ਕਿਹਦਾ ਹੁੰਦਾ? ਆਦਮੀ ਦਾ। ਇਹੋ ਜਿਹਾ ਅਕਲਮੰਦ ਆਦਮੀ, ਇਹੋ ਜਿਹੀ ਅਕਲ ਹੈ ਇਹਦੀ। ਜਦੋਂ ਸਵਾਰਥ ਆ ਜਾਂਦਾ, ਸਵਾਰਥ ਵਿੱਚ ਬਰਬਾਦੀ ਹੈ। ਸਵਾਰਥ ਬਰਬਾਦੀ ਦਾ ਦੂਆ ਨਾਂ ਹੈ। ਸਵਾਰਥ ਇਹਦਾ ਆਪਣਾ ਅੰਦਰ ਵੀ ਬਰਬਾਦ ਕਰਦਾ ਹੈ, ਇਹਦਾ ਗਿਆਨ ਵੀ ਬਰਬਾਦ ਕਰਦਾ, ਇਹਦੀ ਅਕਲ ਵੀ ਬਰਬਾਦ ਕਰਦਾ, ਇਹਦਾ ਕੱਖ ਵੀ ਨਹੀਂ ਰਹਿਣ ਦਿੰਦਾ ਸਵਾਰਥ। ਸਵਾਰਥ ਆਦਮੀ ਦਾ ਕੱਖ ਵੀ ਨਹੀਂ ਰਹਿਣ ਦਿੰਦਾ। ਜੋ ਪਿਛਲੀ ਕਮਾਈ ਹੈ ਸਾਰੀ ਉਹ ਖਾ ਜਾਂਦਾ ਸਵਾਰਥ, ਸਾਰੀ ਨਸ਼ਟ ਕਰ ਦਿੰਦਾ ਸਵਾਰਥ। ਹੈ ਸਾਰੇ ਸਵਾਰਥੀ। ਸਵਾਰਥ ਨਸ਼ਟ ਕਰਦਾ ਹੈ। ਸਭ ਤੋਂ ਵੱਡਾ ਸਵਾਰਥੀ ਆਦਮੀ ਹੈ। ਹੋਰ ਕੋਈ ਜੂਨ ਐਨੀ ਸਵਾਰਥੀ ਨਹੀਂ ਜਿੰਨਾ ਆਦਮੀ ਸਵਾਰਥੀ ਹੈ। ਬਾਕੀ ਜੂਨਾਂ ਵੀ ਹੈ ਸਵਾਰਥ, ਉਹਨਾਂ ਦੇ ਵਿੱਚ ਵੀ ਹੈ, ਬਹੁਤ ਥੋੜਾ, ਬਹੁਤ ਸੀਮਿਤ। ਪਰ ਆਦਮੀ ਦੇ ਸਵਾਰਥ ਦੀ ਕੋਈ ਹੱਦ ਹੀ ਨਹੀਂ। ਇਹਦਾ ਸਾਰੀ ਸ੍ਰਿਸ਼ਟੀ ਦਾ ਰਾਜ ਲੈ ਕੇ ਵੀ ਭੁੱਖ ਹੈ। ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ ਭਾਰ। ਇਹਦੀ ਭੁੱਖ ਨਹੀਂ ਉਤਰਦੀ, ਐਡੀ ਭੁੱਖ। ਥੋੜੀ ਅਕਲ ਹੈ, ਥੋੜੀ ਅਕਲ ਭੁੱਖ ਪੈਦਾ ਕਰਦੀ ਹੈ। ਹਾਂਜੀ।